ਤਰਨ ਤੋਂ ਖਬਰ ਹੈ, ਜਿੱਥੇ ਗੁਰੂ ਘਰ ਤੋਂ ਵਾਪਸ ਪਰਤ ਰਹੇ ਨੌਜਵਾਨਾਂ ਦੀ ਮੌਤ ਹੋ ਚੁੱਕੀ ਹੈ। ਚਾਰ ਨੌਜਵਾਨ ਸੜਕ ਹਾਦਸੇ ਦਾ ਸ਼ਿਕਾਰ ਹੋਏ ਨੇ। ਇਹਨਾਂ ਦੀ ਗੱਡੀ ਸਿੱਧਾ ਖੜੇ ਟਰੱਕ ਦੇ ਵਿੱਚ ਜਾ ਭਿੜੀ ਹੈ। ਗੱਡੀ ਦੀ ਸਥਿਤੀ ਤੁਸੀਂ ਦੇਖ ਸਕਦੇ ਹੋ ਕਿਵੇਂ ਇਹ ਗੱਡੀ ਪੂਰੀ ਤਰ੍ਹਾਂ ਕਸ਼ਤੀਗ੍ਰਸਤ ਹੋ ਚੁੱਕੀ ਹੈ ਤੇ ਮਰਨ ਵਾਲਿਆਂ ਦੀ ਪਛਾਣ ਵੀ ਹੋ ਚੁੱਕੀ ਹੈ। ਦਰਦਨਾਕ ਇਹ ਹਾਦਸਾ, ਤਸਵੀਰਾਂ ਬੋਲਦੀਆਂ ਨੇ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਵੇਂ ਇਸ ਦਰਦਨਾਕ ਹਾਦਸੇ ਦੇ ਵਿੱਚ ਚਾਰ ਨੌਜਵਾਨਾਂ ਦੀ ਮੌਤ ਹੋ ਚੁੱਕੀ ਹੈ। ਨੌਜਵਾਨਾਂ ਨੂੰ ਹਸਪਤਾਲ ਪਹੁੰਚਾਉਣ ਦੀ ਕੋਸ਼ਿਸ਼ ਵੀ ਕੀਤੀ ਗਈ, ਪਰ ਚਾਰ ਨੌਜਵਾਨਾਂ ਨੇ ਰਸਤੇ ਦੇ ਵਿੱਚ ਹੀ ਦਮ ਤੋੜ ਦਿੱਤਾ। ਇੱਕ ਨੌਜਵਾਨ ਗੰਭੀਰ ਰੂਪ ਦੇ ਨਾਲ ਜ਼ਖਮੀ ਦੱਸਿਆ ਜਾ ਰਿਹਾ ਹੈ ਤੇ ਵਾਹਨਾਂ ਤੇ ਲਾਸ਼ਾਂ ਨੂੰ ਕਬਜ਼ੇ ਦੇ ਵਿੱਚ ਲੈ ਕੇ ਥਾਣਾ ਹਰੀਕੇ ਦੇ ਪੁਲਿਸ ਬਣਦੀ ਕਾਰਵਾਈ ਕਰ ਰਹੀ ਹੈ। ਪਰ ਦੇਖ ਸਕਦੇ ਹੋ ਸੜਕ ਤੇ ਕਿਨਾਰੇ ਖੜੇ ਟਰੱਕਾਂ ਕਰਕੇ ਹਾਦਸਾ ਵਾਪਰਿਆ ਹੈ ਤੇ ਟਰੱਕ ਵੀ ਆਪਸ ਦੇ ਵਿੱਚ ਭਿੜਦੇ ਹੋਏ ਨਜ਼ਰ ਆਏ। ਟਰੱਕ ਦੀ ਸਥਿਤੀ ਤੁਸੀਂ ਦੇਖ ਸਕਦੇ ਹੋ ਕਿਵੇਂ ਇੱਕ ਟਰੱਕ ਦੇ ਪਿੱਛੇ ਦੂਜਾ ਟਰੱਕ ਤੇ ਉਸ ਤੋਂ ਬਾਅਦ ਇਹ Swift ਕਾਰ ਦੇ ਪਰਖੱਚੇ ਉੱਡ ਗਏ ਨੇ। ਗੱਡੀ ਪੂਰੀ ਤਰ੍ਹਾਂ ਚਕਨਾਚੂਰ ਹੋ ਚੁੱਕੀ ਹੈ। ਇਸ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਗੱਡੀ ਦੇ ਵਿੱਚ ਸਵਾਰ ਜਿੰਨੇ ਵੀ ਲੋਕ ਸਨ ਉਹ ਕਿਸ ਸਥਿਤੀ ਦੇ ਵਿੱਚ ਰਹੇ ਹੋਣਗੇ। ਗੱਡੀ ਦਾ ਨੰਬਰ ਤੁਸੀਂ ਦੇਖ ਰਹੇ ਹੋ। ਹਰੀਕੇ ਪੁਲਿਸ ਪ੍ਰਸ਼ਾਸਨ ਬਣਦੀ ਕਾਰਵਾਈ ਵੀ ਕਰ ਰਿਹਾ ਹੈ। ਰਿੰਪਲ ਸਾਡੇ ਸਹਿਯੋਗੀ ਸਾਡੇ ਨਾਲ ਜੁੜ ਚੁੱਕੇ ਨੇ। ਰਿੰਪਲ, ਤਸਵੀਰਾਂ ਦੇਖ ਰਹੇ ਹੈ, ਦਿਲ ਦਹਿਲਾਉਣ ਵਾਲੀ ਇਹ ਤਸਵੀਰਾਂ ਹੈ। ਤਸਵੀਰਾਂ ਬਿਆਨ ਕਰ ਰਹੀਆਂ ਕਿ ਕਿਵੇਂ ਦਾ ਮਾਹੌਲ ਮੰਜ਼ਰ ਰਿਹਾ ਹੋਣਾ, ਇਹ ਹਾਦਸਾ ਵਾਪਰਿਆ ਕਿਵੇਂ?
ਤੇ ਅਮਰ ਜੀ, ਦੱਸਣਾ ਚਾਹੂੰਗਾ ਵੀ ਤੁਹਾਨੂੰ ਪਤਾ ਆਏ ਦਿਨ ਧੁੰਦ ਦੇ ਨਾਲ ਜਿਹੜੇ ਹਾਦਸੇ ਆ ਉਹ ਵਾਪਰਦੇ ਰਹਿੰਦੇ ਆ, ਤੇ ਅਜਿਹਾ ਹੀ ਹਾਦਸਾ ਜਿਹੜਾ ਬੀਤੀ ਰਾਤ ਵਾਪਰਿਆ ਏ। 12:15 ਦੇ ਕਰੀਬ ਇੱਕ ਕੰਟੇਨਰ ਸੀਗਾ ਜਿਹੜਾ ਹਾਈਵੇ ਦੇ ਉੱਪਰ ਖਰਾਬ ਹੋ ਕੇ ਖਲੋਤਾ ਸੀਗਾ। ਪਹਿਲਾਂ ਉਸਦੇ ਪਿੱਛੇ ਇੱਕ 18 ਟੈਰੀ ਟਰਾਲਾ ਵੱਜਦਾ ਏ, ਤਾਂ ਟਰਾਲੇ ਦੇ ਪਿੱਛੇ ਤੇਜ਼ ਰਫ਼ਤਾਰ ਦੇ ਨਾਲ ਆ ਰਹੀ ਗੱਡੀ ਜਿਹੜੀ ਆ ਉਹ ਵੱਜ ਜਾਂਦੀ ਆ, ਇਸ ਦੇ ਨਾਲ ਜਿਹੜਾ ਹਾਦਸਾ ਹੋ ਜਾਂਦਾ ਏ। ਤੇ ਬੇਸ਼ੱਕ ਰਾਹੀਗੀਰਾਂ ਵੱਲੋਂ ਜਿਹੜਾ ਆ ਮੌਕੇ ਤੇ ਹੀ ਇਹਨਾਂ ਨੂੰ ਹਸਪਤਾਲ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ, ਪਰੰਤੂ ਜਦੋਂ ਹਸਪਤਾਲ ਇਹਨਾਂ ਨੂੰ ਲਿਜਾਇਆ ਗਿਆ ਤਾਂ ਉੱਥੇ ਜਿਹੜੇ ਆ ਚਾਰ ਨੌਜਵਾਨ ਆ, ਪਰਮਜੀਤ ਸਿੰਘ, ਗੁਰਦੇਵ ਸਿੰਘ, ਰੋਬਨਪ੍ਰੀਤ ਸਿੰਘ ਤੇ ਰਾਜਵੀਰ ਸਿੰਘ, ਇਹਨਾਂ ਨੂੰ ਜਿਹੜਾ ਆ ਮ੍ਰਿਤਕ ਕਰਾਰ ਦੇ ਦਿੱਤਾ ਜਾਂਦਾ, ਜਦਕਿ ਜਿਹੜਾ ਗੱਡੀ ਦਾ ਡਰਾਈਵਰ ਸੀਗਾ ਉਹ ਜਿਹੜਾ ਆ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸਿਆ ਜਾ ਰਿਹਾ ਹੈ।
ਜੀ ਬਿਲਕੁਲ, ਕਿਹਾ ਜਾ ਰਿਹਾ ਹੈ ਗੁਰੂ ਘਰ ਮੱਥਾ ਟੇਕ ਕੇ ਲੋਕ ਵਾਪਸ ਆ ਰਹੇ ਸਨ।
ਜੀ ਸਰ, ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਵਾਪਸ ਪਰਤ ਰਹੇ ਸਨ ਤਾਂ ਹਰੀਕੇ ਤੋਂ, ਅੰਮ੍ਰਿਤਸਰ ਤੋਂ ਹਰੀਕੇ ਆ ਰਿਹਾ ਇੱਕ ਨਵਾਂ ਹਾਈਵੇ ਆ, ਉੱਥੇ ਇਹ ਹਾਦਸਾ ਵਾਪਰਿਆ।
ਇਹ ਚਾਰੇ ਨੌਜਵਾਨ ਜਿਹੜੇ ਮ੍ਰਿਤਕ ਨੇ, ਇਹ ਕਿੱਥੋਂ ਤੋਂ ਤਾਲੁਕ ਰੱਖਦੇ ਨੇ?
ਇਹ ਸਰ, ਇਹ ਗੁਰੂ ਹਰਿ ਰਾਏ ਸਾਹਿਬ ਜਿਹੜਾ ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਆ, ਉੱਥੋਂ ਦੇ ਰਹਿਣ ਵਾਲੇ ਨੇ।
ਜੀ ਬਹੁਤ ਬਹੁਤ ਧੰਨਵਾਦ ਤੁਹਾਡਾ। ਰਿੰਪਲ ਗੋਲਨ ਜੀ ਸਾਡੇ ਨਾਲ ਜੁੜੇ ਸਨ ਤੇ ਫਿਲਹਾਲ ਤਮਾਮ ਜਾਣਕਾਰੀ ਦੇ ਰਹੇ ਸੀ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਦਰਦਨਾਕ ਹਾਦਸੇ ਦੀਆਂ ਤਸਵੀਰਾਂ। ਸਾਡੀ ਵੀ ਬਾਰ-ਬਾਰ ਅਪੀਲ ਹੈ ਕਿ ਗੱਡੀ ਨੂੰ ਬਹੁਤ ਧਿਆਨ ਨਾਲ ਚਲਾਓ, ਓਵਰ ਸਪੀਡ ਤੇ ਗੱਡੀ ਨਾ ਚਲਾਓ, ਧੁੰਦ ਦੇ ਚੱਲਦਿਆਂ ਤੁਸੀਂ ਸਫ਼ਰ ਕਰਨ ਤੋਂ ਗੁਰੇਜ਼ ਕਰੋ। ਪਰ ਦੇਖ ਸਕਦੇ ਹੋ ਕਿਵੇਂ ਹਾਦਸੇ ਦਾ ਸ਼ਿਕਾਰ ਇਹ ਗੱਡੀ ਹੋਈ ਹੈ, ਇਹਦੇ 'ਚ ਸਵਾਰ ਸਾਰੇ ਲੋਕ ਮਰ ਚੁੱਕੇ ਨੇ ਤੇ ਮ੍ਰਿਤਕਾਂ ਦੀ ਪਛਾਣ ਵੀ ਹੋ ਚੁੱਕੀ ਹੈ ਤੇ ਬਣਦੀ ਕਾਰਵਾਈ ਪੁਲਿਸ ਪ੍ਰਸ਼ਾਸਨ ਫਿਲਹਾਲ ਕਰ ਰਿਹਾ ਹੈ।
ਤੇ ਜਿਹੜੇ ਆ ਰਾਤ ਐਕਸੀਡੈਂਟ ਹੋਇਆ ਹਰੀਕੇ, ਕਿੰਨੇ ਜਾਣੇ ਇਹਦਾ?
ਹਾਂਜੀ। ਇਹ ਪੰਜ ਜਣੇ ਸੀ, ਬ੍ਰਦਰ ਸੀ ਨਾਲ।
ਅੱਛਾ, ਕੀ ਨਾਂ ਹੈ ਉਹਨਾਂ ਦਾ?
ਬ੍ਰਦਰ ਬਲਵਿੰਦਰ ਸਿੰਘ ਸੀਗਾ।
ਉਮਰ ਕਿੰਨੀ ਕੁ ਹੋਈ ਹੈ?
ਉਮਰ ਇਹਨਾਂ ਦੀ 28 29 ਸਾਲ ਹੋਈ ਹੈ।
ਕਿਹੜੇ ਜ਼ਿਲ੍ਹੇ ਦੇ ਰਹਿਣ ਵਾਲੇ ਆ?
ਇਹ ਫਿਰੋਜ਼ਪੁਰ ਦਾ।
ਪਿੰਡ ਕਿਹੜਾ ਉਹਨਾਂ ਦਾ?
ਗੁੱਦਾ ਡੰਡੀ।
ਅੱਛਾ, ਤੇ ਦੂਸਰੇ?
ਦੂਸਰਾ ਕਰਮਜੀਤ ਮੁੰਡਾ ਸੀਗਾ, ਉਹ ਵੀ ਗੁੱਦਾ ਡੰਡੀ ਦਾ ਹੀ ਹੈ।
ਠੀਕ ਹੈ।
ਜਿਨ੍ਹਾਂ ਦੀ ਡੈਥ ਹੋ ਗਈ ਹੈ।
ਠੀਕ ਹੈ।
ਤੇ ਗੁਰਦੇਵ, ਇਹ ਵੀ ਗੁੱਦਾ ਡੰਡੀ ਦਾ, ਇਹ ਵੀ ਡੈਥ ਹੋ ਗਈ ਸੀ।
ਅੱਛਾ ਜੀ।
ਇੱਕ ਰੋਬਨਪ੍ਰੀਤ ਮੁੰਡਾ ਹੈਗਾ ਮੱਤੜਾ ਤਾੜ ਦਾ, ਇਹਦੀ ਵੀ ਮੌਕੇ 'ਤੇ ਡੈਥ ਹੋ ਗਈ।
ਹੋਰ ਕਿੰਨੇ?
ਇੱਕ ਰਾਜਵੀਰ ਸੀਗਾ ਫਿਰੋਜ਼ਪੁਰ ਤੋਂ, ਉਹਨਾਂ ਦੀ ਵੀ ਡੈਥ ਹੋ ਗਈ ਸੀ।
ਅੱਛਾ, ਕਿੰਨੇ ਜਣਿਆਂ ਦੀ ਡੈਥ ਹੋਈ ਹੈ ਜੀ?
ਇਹ ਚਾਰ ਜਣੇ ਦੇ।
ਚੌਹਾਂ ਜਣਿਆਂ ਦੀ ਹੋਈ ਹੈ।
ਹਾਂਜੀ।
ਤੇ ਕਿੰਨਾ ਕੁ ਜਾਂ ਹੁਣ ਕੀ ਮੰਗ ਕਰੋਗੇ ਤੁਸੀਂ?
ਕੋਈ ਨਹੀਂ, ਅਸੀਂ ਤਾਂ ਕਹਿੰਦੇ ਜਿਹੜੀ ਕਾਰਵਾਈ ਹੁੰਦੀ ਉਹ ਕਰਕੇ ਤੇ ਸਾਨੂੰ ਲਾਸ਼ਾਂ ਦਿੱਤੀਆਂ ਜਾਣ, ਅਸੀਂ ਅੰਤਿਮ ਸੰਸਕਾਰ ਕਰ ਲਈਏ।
ਅੱਛਾ, ਡੈਡ ਬੋਡੀਆਂ ਹਸਪਤਾਲ ਆਉਣਾ।
ਹਾਂਜੀ।
ਠੀਕ ਹੈ। ਇਹ ਕਿੱਧਰ ਨੂੰ ਜਾ ਰਹੇ ਸੀ?
ਇਹ ਵਾਪਸ ਫਿਰੋਜ਼ਪੁਰ ਨੂੰ ਜਾ ਰਹੇ ਸੀ।
ਅੱਛਾ, ਅੰਮ੍ਰਿਤਸਰ ਤੋਂ ਆ ਰਹੇ ਸੀ ਤੇ ਫਿਰੋਜ਼ਪੁਰ ਨੂੰ ਜਾ ਰਹੇ ਹਨਾ?
ਅੰਮ੍ਰਿਤਸਰ ਤੋਂ ਆ ਰਹੇ। ਹਾਂਜੀ, ਫਿਰੋਜ਼ਪੁਰ ਨੂੰ ਜਾ ਰਹੇ।
ਤੇ ਕਿਹੜੀ ਵਿੱਚ ਵੱਜੀ ਹੈ, ਕਿਹੜੀ ਗੱਡੀ 'ਚ?
ਇਹ ਪਹਿਲਾਂ ਕੈਂਟਰ 'ਚ ਕੋਈ ਟਰਾਲਾ ਵੱਜਾ ਸੀ, ਖਰਾਬ ਕੈਂਟਰ 'ਚ। ਇਹ ਟਰਾਲੇ ਦੇ ਮਗਰੋਂ ਟਕਰਾਈ।
ਇੱਕ ਕੈਂਟਰ ਪੁਲ ਚੜ੍ਹ ਕੇ ਖਰਾਬ ਹੋ ਗਿਆ ਸੀਗਾ, ਉਹਦੇ ਵਿੱਚ ਮਗਰੋਂ ਇੱਕ ਵੱਡਾ ਟਰਾਲਾ ਬਜਰੀ ਦਾ ਲੱਦਿਆ, ਉਹਦੇ ਵਿੱਚ ਵੱਜ ਗਿਆ।
ਜੀ।
ਉਸ ਤੋਂ ਬਾਅਦ 12:15 ਵਜੇ ਰਾਤ ਗੁਰੂ ਸਾਹਿਬ ਇਲਾਕੇ ਦੇ ਮੁੰਡੇ ਸੀ ਪੰਜ, ਸਵਿਫਟ ਕਾਰ ਤੇ ਸਵਾਰ ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਆ ਰਿਹਾ ਸੀ। ਜ਼ਿਆਦਾ ਧੁੰਦ ਹੋਣ ਕਰਕੇ ਉਹ ਜਿਹੜੀ ਕਾਰ ਉਹ ਟਰਾਲੇ ਦੇ ਵਿੱਚ ਵੱਜ ਗਈ। ਉਹਦੇ ਟਰਾਲੇ ਦੇ ਵੱਜਣ ਕਰਕੇ ਬਹੁਤ ਜ਼ਿਆਦਾ ਗੰਭੀਰ ਜ਼ਖਮੀ ਹੋ ਗਏ ਬੰਦੇ ਸਾਰੇ, ਜਿਨ੍ਹਾਂ ਵਿੱਚੋਂ ਹਸਪਤਾਲ ਜਾ ਕੇ ਚੌਂ ਦੀ ਮੌਤ ਹੋ ਗਈ ਆ ਤੇ ਇੱਕ ਬੰਦਾ ਜਿਹੜਾ ਉਹ ਹਸਪਤਾਲ 'ਚ ਦਾਖਲ ਹੈ।
ਸਰ, ਕਿੰਨੀ ਕੁ ਉਮਰ ਹੈ ਬੱਚੇ ਨੂੰ?
ਤਕਰੀਬਨ ਸਾਰਿਆਂ ਦੀ 22 23 ਸਾਲ, 20 ਸਾਲ ਦੇ ਲਾਗੇ ਬੰਨੇ ਉਮਰ ਹੈ ਜੀ। ਸਾਰੇ ਮੁੰਡੇ ਨੌਜਵਾਨ ਸੀ।
ਕੀ ਕੀ ਸਰ ਨਾਮ ਉਹਨਾਂ ਦਾ?
ਇੱਕ ਦਾ ਕਰਨਜੀਤ ਸਿੰਘ ਹੈ ਜੀ, ਇੱਕ ਦਾ ਗੁਰਦੇਵ ਸਿੰਘ ਆ, ਇੱਕ ਰੋਗਨਪ੍ਰੀਤ ਸਿੰਘ, ਇੱਕ ਰਾਜਵੀਰ ਤੇ ਇੱਕ ਬਲਵਿੰਦਰ ਸਿੰਘ। ਇਹ ਸਾਰੇ ਗੁਰੂ ਸਾਹਿਬ ਏਰੀਏ ਦੇ ਬੰਦੇ ਆ।
ਹਾਂਜੀ।
ਤੇ ਉਹਨਾਂ ਦੇ ਪਰਿਵਾਰ ਸਾਰੇ ਆਏ ਆ ਸਾਡੇ ਕੋਲ, ਅਸੀਂ ਵੀ ਮੌਕੇ ਤੇ ਜਾ ਆਏ ਆ। ਜਿੱਦਾਂ ਦਾ ਉਹ ਬਿਆਨ ਲਿਖਾਉਣਗੇ ਉੱਦਾਂ ਦੀ ਕਾਰਵਾਈ।
ਸਰ, ਅਗਲੀ ਕਾਰਵਾਈ ਕੀ ਅਮਲ 'ਚ ਲਿਆਂਦੀ ਜਾ ਰਹੀ ਹੈ?
ਹੁਣ ਪਰਿਵਾਰ ਸਾਰੇ ਆਏ ਆ, ਉਹਨਾਂ ਦੇ ਬਿਆਨ ਲਿਖ ਕੇ ਤੇ ਕਾਰਵਾਈ ਕੀਤੀ ਜਾ ਰਹੀ ਹੈ।
ਅਸਲ ਦੇ ਵਿੱਚ ਕਾਰਨ ਕੀ ਹੈ ਸਰ ਐਕਸੀਡੈਂਟ ਹੋਣ ਦਾ?
ਅਸਲ ਦੇ ਵਿੱਚ ਕਾਰਨ ਹੈ ਵੀ ਉਹ ਗੱਡੀ ਜਿਹੜੀ ਐਕਸੀਡੈਂਟ ਹੋਈ ਖਲੋਤੀ ਸੀਗੀ ਤੇ ਦਰਿਆ ਦੇ ਇਹ ਕਾਰ ਤੋਂ 12, 12:15 ਵਜੇ ਆਏ, ਉਦੋਂ ਧੁੰਦ ਬਹੁਤ ਜ਼ਿਆਦਾ ਸੀ, ਇਹਨਾਂ ਨੂੰ ਪਤਾ ਹੀ ਨਹੀਂ ਲੱਗਾ ਵੀ ਗੱਡੀ ਅੱਗੇ ਐਕਸੀਡੈਂਟ ਹੋਈ ਖਲੋਤੀ ਹੈ। ਧੁੰਦ ਦਾ ਕਾਰਨ ਹੈ ਜੀ।
ਤੇ।